ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਮੱਕੜ ਸਾਹਿਬ ਨੂੰ ਵਧਾਈ ਦਿੰਦਾ ਔਰ ਜਿਹੜਾ ਮਾਰਗਦਰਸ਼ਨ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਿਖਾਉਂਦੇ ਆ ਔਰ ਕਿਸ ਤਰ੍ਹਾਂ ਉਹਨਾਂ ਨੇ ਜਿਹੜੇ ਲੀਡਰਾਂ ਨੇ ਕੰਮ ਕੀਤਾ, ਇਹ ਪਹਿਲਾਂ ਜ਼ਿਲ੍ਹਾ ਪ੍ਰਧਾਨ ਸੀਗੇ, ਹੋਰ ਵੀ ਕਈ ਅਹੁਦਿਆਂ 'ਤੇ ਰਹੇ ਔਰ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਚੇਅਰਮੈਨ ਦੀ। ਮੈਨੂੰ ਪੂਰਾ ਭਰੋਸਾ ਹੈ ਕਿ ਇਹਨੂੰ ਇੰਡਸਟਰੀ ਦਾ ਬਹੁਤ ਫਾਇਦਾ ਹੋਏਗਾ ਔਰ ਵੈਸੇ ਵੀ ਮੱਕੜ ਸਾਹਿਬ ਮਿਹਨਤੀ ਹੈ, ਕੰਮ ਕਰਕੇ ਰਾਜੀ ਰਹਿੰਦੇ ਆ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਇਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ ਕਿ ਆਉਣ ਵਾਲੇ ਟਾਈਮ ਵਿੱਚ ਤੁਸੀਂ ਵੱਧ ਤੋਂ ਵੱਧ ਕੰਮ ਕਰਕੇ ਦਿਖਾਓ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਸਾਡੇ ਇੰਡਸਟਰੀ ਮਿਨਿਸਟਰ ਸ਼੍ਰੀ ਸੰਜੀਵ ਅਰੋੜਾ ਜੀ, ਜੋ ਅੱਜ ਇਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਹਾਂ, ਜਿਸ ਤਰ੍ਹਾਂ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਪਾਰਟੀ ਪ੍ਰਤੀ ਸੇਵਾ ਨਿਭਾਈਆਂ ਸੀ ਇਮਾਨਦਾਰੀ ਨਾਲ, ਉਸੇ ਤਰ੍ਹਾਂ ਹੀ ਆਪਣੇ ਇਸ ਸੀਨੀਅਰਵਾਈਸ ਚੇਅਰਮੈਨ ਮੀਡੀਅਮ ਇੰਡਸਟਰੀ ਪੰਜਾਬ ਦੀ ਮੈਂ ਸ- ਸੇਵਾਵਾਂ ਲਗਾਤਾਰ ਜਾਰੀ ਰੱਖਾਂਗਾ ਔਰ ਮੈਂ ਸਾਰਿਆਂ ਹੀ ਵਲੰਟੀਅਰ ਸਾਹਿਬਾਨਾਂ ਤੋਂ, ਸਾਰੇ ਹੀ ਪਬਲਿਕ ਤੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਸ ਕਾਬਲ ਸਮਝਿਆ ਜੀ। ਧੰਨਵਾਦ ਜੀ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਭਰਾ ਸ਼ਰਨਪਾਲ ਮੱਕੜ ਜੀ, ਜੋ ਸੀਨੀਅਰਵਾਈਸ ਚੇਅਰਮੈਨ ਲੱਗੇ ਨੇ ਪੰਜਾਬ ਮੀਡੀਅਮ ਇੰਡਸਟਰੀ ਡਿਵੈੱਲਪਮੈਂਟ ਬੋਰਡ ਦੇ, ਸੋ ਅੱਜ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਉਹਨਾਂ ਨੂੰ ਚੇਅਰ 'ਤੇ ਬਿਠਾਇਆ। ਸੋ ਮੈਂ ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਪੂਰੀ ਆਮ ਆਦਮੀ ਪਾਰਟੀ ਟੀਮ ਨੂੰ ਮੁਬਾਰਕਬਾਦ ਦਿੰਦਾ। ਸੋ ਮੈਂ ਅਰਦਾਸ ਕਰਦਾ ਕਿ ਇਸ ਤਰ੍ਹਾਂ ਹੀ ਇਹ ਪਾਰਟੀ ਦੀ ਵਫਾਦਾਰੀ ਨਾਲ, ਇਮਾਨਦਾਰੀ ਨਾਲ ਮਿਹਨਤ ਕਰਦੇ ਨੇ, ਕਰਦੇ ਰਹਿਣਗੇ। ਸੋ ਨਾਲ ਦੀ ਨਾਲ ਇਹਨਾਂ ਦੇ ਪੂਰੇ ਪਰਿਵਾਰ ਨੂੰ ਜਿੱਥੇ ਮੁਬਾਰਕਬਾਦ ਹੈ, ਸੋ ਪੂਰੀ ਟੀਮ ਔਰ ਇਹਨਾਂ ਨੂੰ ਸ਼ੌਂਕ ਹੈ ਵੀ ਲੋਕਾਂ ਦੀ ਸੇਵਾ ਕਰਨ ਦਾ, ਵੀ ਆਪਣੀ ਪੂਰੀ ਇਮਾਨਦਾਰੀ ਨਾਲ ਜਿਹੜੇ ਮੀਡੀਅਮ ਇੰਡਸਟਰੀ ਦੇ ਭਰਾਵਾਂ ਦੀ ਹਰ ਗੱਲ ਜਿਹੜੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਰੱਖ ਕੇ ਉਹਨਾਂ ਦੇ ਜਿਹੜੇ ਵੱਧ ਤੋਂ ਵੱਧ ਉਹਨਾਂ ਨੂੰ ਜਿਹੜੀ ਨਵੀਆਂ ਪਾਲਿਸੀਆਂ ਲਿਆ ਕੇ ਉਹਨਾਂ ਦੇ ਜਿਹੜੇ ਰੁਕੇ ਹੋਏ ਕੰਮ ਵੀ ਉਹ ਕਰਵਾਉਣਗੇ।
ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਲੋਕ ਸਭਾ ਇੰਚਾਰਜ ਸ਼ਰਨਪਾਲ ਸਿੰਘ ਮੱਕੜ ਜੀ ਨੇ, ਜਿਨ੍ਹਾਂ ਨੂੰ ਵਾਈਸ ਚੇਅਰਮੈਨ ਵੀ ਇੰਡਸਟਰੀ ਦਾ ਨਿਯੁਕਤ ਕਰਿਆ, ਅੱਜ ਉਹਨਾਂ ਦੀ ਤਾਜਪੋਸ਼ੀ ਸੀ। ਇਸ ਮੌਕੇ 'ਤੇ ਸਾਡੇ ਸ਼ਹਿਰ ਦਾ ਮਾਨ ਸੰਜੀਵ ਅਰੋੜਾ ਜੀ ਵੀ, ਮੰਤਰੀ ਸਾਹਿਬ ਵੀ ਆਏ, ਸਾਰੇ ਵਲੰਟੀਅਰ ਸਾਹਿਬਾਨ। ਅੱਜ ਅਸੀਂ ਇਹਨਾਂ ਦੀ ਕੀਤੀ ਹੋਈ ਮਿਹਨਤ ਦਾ ਜਿਹੜਾ ਮਿਲਦਾ ਹੋਇਆ ਮੁੱਲ ਦੇਖਣ ਲਈ ਅਸੀਂ ਹਾਜ਼ਰ ਹੋਏ ਹਾਂ ਅਤੇ ਮੈਂ ਇੱਥੇ ਮੱਕੜ ਪਰਿਵਾਰ ਨੂੰ ਵਧਾਈ ਦਿੰਦਾ ਅਤੇ ਉੱਥੇ ਲੁਧਿਆਣਾ ਸ਼ਹਿਰੀਆਂ ਨੂੰ ਵੀ ਬੇਨਤੀ ਕਰੂੰਗਾ, ਵੱਧ ਤੋਂ ਵੱਧ ਇੰਡਸਟਰੀ ਵਾਲੇ ਮੱਕੜ ਸਾਹਿਬ ਕੋਲੇ ਪਹੁੰਚ ਕਰਕੇ ਜਿੰਨੇ ਵੀ ਤੁਹਾਡੇ ਰੁਕੇ ਹੋਏ ਕੰਮ ਨੇ ਉਹ ਕਰੀਏ, ਕਿਉਂਕਿ ਅਗਰ ਜੇ ਇੰਡਸਟਰੀ ਖੁਸ਼ ਹੈ ਤਾਂ ਮੈਂ ਸਮਝਦਾ ਪੰਜਾਬ ਖੁਸ਼ ਹੈ ਅਤੇ ਪੰਜਾਬ ਤਰੱਕੀ ਵੱਲ।
ਪਹਿਲੀ ਆਵਾਜ਼ ਦੇ ਜ਼ਰੀਏ ਇੱਕ ਆਵਾਜ਼ ਆਪਣੀ ਵੈਸੇ ਆਪਣੀ ਤਾਂ ਕੀ, ਪੂਰੇ ਪੰਜਾਬ ਦੀ ਆਵਾਜ਼ ਬਣ ਕੇ ਮੈਂ ਸਭ ਨੂੰ ਪਹਿਲਾਂ ਸਤਿਕਾਰ ਕਰਦਾ ਸਾਡੇ ਮੰਤਰੀ ਸਾਹਿਬਾਨ ਅਰੋੜਾ ਜੀ, ਜਿਨ੍ਹਾਂ ਦੇ ਚਰਨ ਅੱਜ ਇੱਥੇ ਪਏ ਨੇ। ਬੜਾ ਭਾਗਾਂ ਵਾਲਾ ਦਿਨ ਹੈ। ਜਿਹੜੀ ਇਹਨਾਂ ਦੀ ਟੀਮ ਹੈ, ਬੜਾ ਹੀ ਮਿਹਨਤ ਨਾਲ ਕੰਮ ਕਰ ਰਹੀ ਹੈ। ਆਪ ਖੁਦ ਇੰਨੇ ਮਿਹਨਤੀ ਨੇ। ਸਾਨੂੰ ਪਤਾ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਔਰ ਇਹਨਾਂ ਦੇ ਪਰਿਵਾਰ ਨੇ, ਦੇ ਰਿਲੇਟਿਵ ਨੇ, ਯਾਰਾਂ ਦੋਸਤਾਂ ਨੇ ਕਿੰਨੀ ਮਿਹਨਤ ਦੇ ਨਾਲ ਇਹ ਪੰਜਾਬ ਦਾ ਇਹ ਪੰਜਾਬ ਦਾ ਜਿਹੜਾ ਫਤਵਾ ਲਿਆ, ਐਡੀ ਵੱਡੀ ਜ਼ਿੰਮੇਵਾਰੀ ਸੰਭਾਲੀ ਹੈ। ਇੱਕ ਬਹੁਤ ਭਾਗਾਂ ਵਾਲੀ ਗੱਲ ਹੈ। ਇਹਦੇ ਨਾਲ ਨਾਲ ਜੋ ਇਹਨਾਂ ਦੀ ਇੱਕ ਸਿਲੈਕਸ਼ਨ ਹੈ, ਟੀਮ ਦੀ ਸਿਲੈਕਸ਼ਨ ਲੈ ਲਓ, ਇਹਨਾਂ ਦੀ ਸਿਲੈਕਸ਼ਨ ਲੈ ਲਓ, ਵੀ ਮੱਕੜ ਸਾਹਿਬ ਨੂੰ ਇੱਥੇ ਜਿਹੜਾ ਚੁਣਿਆ, ਇੱਕ ਬਹੁਤ ਵੱਡੀ ਚੁਆਇਸ ਹੈਗੀ ਪਾਰਟੀ ਦੀ, ਕਿਉਂਕਿ ਮੱਕੜ ਸਾਹਿਬ ਇੱਕ ਬਹੁਤ ਹੀ ਮਿਹਨਤ ਦਿਨ ਰਾਤ ਇੱਕ ਕਰਕੇ, ਮੈਂ ਤਾਂ ਹੈਰਾਨ ਹੁੰਦਾ ਕਈ ਵਾਰ ਡੇਢ ਡੇਢ ਵਜੇ ਵੀ ਇਹਨਾਂ ਦੇ ਮੈਸੇਜ ਮੈਨੂੰ ਪਏ ਹੁੰਦੇ ਨੇ ਵੀ ਡੇਢ ਦੋ ਵਜੇ ਤੱਕ ਵੀ ਕੰਮ ਕਰਦੇ ਰਹਿੰਦੇ ਨੇ ਵਰਕਿੰਗ। ਹੁਣੇ ਸਾਡੀ ਟੀਮ ਲੱਗੀ ਟ੍ਰੇਨਿੰਗ ਦੇ ਵਿੱਚ, ਤਾਂ ਇਹ ਦੋ ਦੋ ਵਜੇ ਤੱਕ ਮੇਰੇ ਨਾਲ ਕੋਈ ਨਾ ਕੋਈ ਡਿਸਕਸ ਕਰਦੇ ਰਹਿੰਦੇ ਸਨ, ਕਿਉਂਕਿ ਮੈਨੂੰ ਡਿਸਟ੍ਰਿਕਟ ਟ੍ਰੇਨਰ ਦੇ ਤੌਰ 'ਤੇ ਲਾਇਆ ਗਿਆ ਸੀ। ਜਿੱਥੇ ਤੱਕ ਸੰਜੀਵ ਅਰੋੜਾ ਜੀ ਦਾ ਸਵਾਲ ਹੈ, ਇਹਨਾਂ ਨੇ ਤਾਂ ਕਮਾਲ ਹੀ ਕਰਤੀ ਕਿ ਜਦੋਂ ਦੇ ਇੰਡਸਟਰੀ 'ਚ ਆਏ ਨੇ, ਜਿੰਨੇ ਵੀ ਸਾਡੇ ਵੱਡੇ ਵੱਡੇ ਘਰਾਣੇ ਨੇ, ਜਿੰਨੇ ਵੀ ਸਾਡੇ ਵੱਡੇ ਉਦਯੋਗਪਤੀ ਨੇ, ਸਾਰੇ ਹੀ ਨਾਲ ਜੁੜੇ ਹੋਏ ਨੇ। ਬਹੁਤ ਵੱਡੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲੇ ਇੱਕ ਇੱਕ ਮੰਤਰੀ ਨੇ ਜਿਹੜੇ ਸੰਜੀਵ ਅਰੋੜਾ ਨੇ, ਇਸ ਲਈ ਇਹ ਸਭ ਵਧਾਈ ਦੇ ਪਾਤਰ ਨੇ।
ਛੋਟੇ ਜਿਹੜੇ ਉਦਯੋਗ ਨੇ ਲੁਧਿਆਣੇ ਦੇ ਖਾਸ ਕਰਕੇ, ਉਹਨਾਂ ਨੂੰ ਜੋ ਵੀ ਦਿੱਕਤਾਂ ਆ ਰਹੀਆਂ ਹਨ, ਉਹਨਾਂ ਨੂੰ ਅੱਗੇ ਤੁਹਾਡਾ ਕੀ ਮਤਲਬ ਕਿ ਰੋਡ ਮੈਪ ਕੀ ਹੈ ਤੁਹਾਡਾ, ਕਿ ਉਹਨਾਂ ਨੂੰ ਹੱਲ ਕਰਨ ਦਾ?
ਸਰ, ਇਹ ਛੋਟੀ ਛੋਟੀਆਂ ਜਿਹੜੀਆਂ ਦਿੱਕਤਾਂ ਨੇ ਨਾ, ਸਾਰੀਆਂ ਹੌਲੀ ਹੌਲੀ ਦੂਰ ਹੋਣਗੀਆਂ। ਕੋਈ ਐਸੀ ਗੱਲ ਨਹੀਂ, ਦੂਰ ਹੋ ਵੀ ਚੁੱਕੀਆਂ ਨੇ, ਬਹੁਤ ਸਾਰਾ ਦੂਰ ਨੇ। ਲੇਕਿਨ ਜੇ ਤੁਹਾਡੇ ਕੋਲ ਕੋਈ ਮਾੜੀ ਮੋਟੀ ਕੋਈ ਪ੍ਰੋਬਲਮ ਸ਼ਿਕਾਇਤ ਆਉਂਦੀ ਵੀ ਹੈ ਨਾ, ਇਹ ਮੇਰਾ ਖਿਆਲ ਹੈ ਵੀ ਚਲੋ ਐਵੇਂ ਕਹਿਣ 'ਚ ਆ ਜਾਂਦੀ ਹੈ, ਵੈਸੇ ਪ੍ਰੈਕਟੀਕਲ ਤੌਰ 'ਤੇ ਦੇਖੀਏ, ਗਰਾਊਂਡ 'ਤੇ ਦੇਖੀਏ ਤਾਂ ਸਾਰੀਆਂ ਪ੍ਰੋਬਲਮ ਦਾ ਹੱਲ ਹੋ ਰਿਹਾ। ਸੰਜੀਵ ਅਰੋੜਾ ਜੀ ਦੇ ਵੀ ਧਿਆਨ 'ਚ ਨੇ, ਜਿੱਥੇ ਜਿੱਥੇ ਵੀ ਡਿਊਟੀਆਂ ਸਭ ਦੀਆਂ ਹੈਗੀਆਂ ਨੇ, ਹਰ ਇੱਕ ਬੰਦੇ ਧਿਆਨ 'ਚ ਨੇ। ਪੂਰਾ ਕੰਮ ਬੜੀ ਹੀ ਜਲਦੀ ਬਹੁਤ ਹੀ ਵਧੀਆ ਢੰਗ ਨਾਲ ਹੋ ਰਿਹਾ ਜੀ ਪੰਜਾਬ ਲੈਵਲ 'ਤੇ।